ਗੁਰਦਾਸਪੁਰ ਦੇ ਕਲਾਨੌਰ 'ਚ ਨੌਜਵਾਨਾਂ ਨੂੰ ਕਾਂਗਰਸ ਨਾਲ ਜੋੜਨ ਦੇ ਪ੍ਰੋਗਰਾਮ ਤਹਿਤ ਕੈਪਟਨ ਅਮਰਿੰਦਰ ਸਿੰਘ ਨੂੰ ਨੌਜਵਾਨਾਂ ਨੇ ਕਈ ਅਹਿਮ ਸਵਾਲ ਕੀਤੇ। ਹਜ਼ਾਰਾਂ ਕਰੋੜ ਦੇ ਨਸ਼ਾ ਤਸਕਰੀ ਮਾਮਲੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਕੈਬਨਿਟ ਮੰਤਰੀ ਬਿਕਰਮ Majithia ਨੂੰ ਸੰਮਨ ਜਾਰੀ ਹੋ ਚੁੱਕਿਆ ਹੈ ਅਤੇ ਪੁੱਛਗਿੱਛ ਵੀ ਹੋ ਚੁੱਕੀ ਹੈ। ਕੀ ਸਰਕਾਰ ਬਣਨ ਤੇ ਕੈਪਟਨ Majithia ਤੇ ਕਾਰਵਾਈ ਕਰਨਗੇ? ਇੱਕ ਨੌਜਵਾਨ ਦੇ ਸਵਾਲ ਦਾ ਜਵਾਬ ਕੈਪਟਨ ਨੇ ਕੁਝ ਇਸ ਅੰਦਾਜ਼ 'ਚ ਦਿੱਤਾ।
ਤੁਸੀਂ ਅੰਮ੍ਰਿਤਸਰ ਤੋਂ ਐਮਪੀ ਦੀ ਇਲੈਕਸ਼ਨ ਲੜੀ, ਉੱਥੇ ਤੁਸੀਂ ਇਲੈਕਸ਼ਨ ਦੇ ਵਿੱਚ ਜਿਹੜੀ ਨਸ਼ੇ ਦੇ ਜਿਹੜੀ ਅਗੇਂਸਟ ਇਲੈਕਸ਼ਨ ਲੜੀ ਕਿ ਨਸ਼ਾ ਬੜਾ, ਉੱਥੇ ਤੁਸੀਂ ਬਿਕਰਮਜੀਤ ਸਿੰਘ ਮਜੀਠੀਏ ਨੂੰ ਬਾਂਦਰ ਤੱਕ ਵੀ ਕਿਹਾ, ਉਹ ਤੁਹਾਨੂੰ ਚਾਚਾ ਕਹਿੰਦਾ। ਤੁਸੀਂ ਤਲਵੰਡੀ ਸਾਬੋ ਸਹੁੰ ਖਾਧੀ ਗੁਰੂ ਗ੍ਰੰਥ ਸਾਹਿਬ ਗੁਟਕਾ ਸਾਹਿਬ ਤੇ ਹੱਥ ਰੱਖ ਕੇ, ਮੈਂ ਜਿੱਦਣ ਚੀਫ ਮਿਨਿਸਟਰ ਬਣ ਗਿਆ 4 ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰ ਦੂੰ। ਕੀ ਤੁਸੀਂ ਬਣਦਿਆਂ ਬਿਕਰਮ ਸਿੰਘ ਮਜੀਠੀਏ ਨੂੰ ਜੇਲ੍ਹ 'ਚ ਭੇਜੋਗੇ? ਤੁਸੀਂ ਉਹ ਜੇ ਆਪਣਾ ਵਾਅਦਾ ਪੂਰਾ ਕਰੋ। ਇੱਕ ਮਿੰਟ, ਮੇਰਾ ਸਵਾਲ ਕੀ ਕਰੋਗੇ? ਉਹ ਨਾ ਹੋਵੇ ਵੀ ਜਿਹੜੇ ਲੋਕ ਨਸ਼ਾ ਵੇਚਦੇ ਫੜੇ ਨੇ ਸਾਰੇ ਅਕਾਲੀ ਦਲ ਨਾਲ ਰਿਲੇਟਡ ਨੇ, ਤੇ ਜਿੱਦਣ ਸਰਕਾਰ ਬਣੇ ਉਹ ਚਾਚਾ ਤੁਹਾਨੂੰ ਚਾਚਾ ਕਹਿੰਦਾ ਤੇ ਉਹ ਸਾਰੇ ਅਕਾਲੀ ਜਿਹੜੇ ਦੀਆਂ ਤੇ ਨਸ਼ਾ ਉਵੇਂ ਹੀ ਵਿਕੇ ਤੇ ਸਾਡਾ ਯੂਥ ਬਰਬਾਦ ਹੋ ਜੇ। ਬੜੀਆਂ ਇੱਥੇ ਜਿਹੜੀਆਂ ਧੀਆਂ ਨੇ ਉਹ ਰੁਲਦੀਆਂ ਜੇ, ਬੜੇ ਨੌਜਵਾਨ ਰੁਲਣ ਡਏ ਨੇ, ਮਾਂ ਪਿਓ ਦਾ ਬੁਰਾ ਹਾਲ, ਸਭ ਤੋਂ ਵੱਧ ਨਸ਼ਾ ਮਾਝੇ 'ਚ ਆ। ਇਹਦਾ ਮੈਨੂੰ ਇੱਕ ਜਵਾਬ ਜਿਹੜਾ ਕਲੀਅਰ ਕੱਟ ਸਾਨੂੰ ਯੂਥ ਨੂੰ ਦੇ ਕੇ ਜਾਓ।
ਅਗਰ ਉਹ ਮੈਨੂੰ ਇਹ ਕਹਿੰਦਾ, ਮੈਂ ਦੱਸਦਾ ਤੁਹਾਨੂੰ ਕਿਉਂ ਕਹਿੰਦਾ। ਇਹ ਉਹੀ ਵਿਕਰਮ ਮਜੀਠਾ ਹੈ, ਇਹਨਾਂ ਨੂੰ ਯਾਦ ਹੋਊਗਾ ਅਸੈਂਬਲੀ ਦੇ ਵਿੱਚ ਜਿਹਨੇ ਕਿਹਾ ਸੀ, ਬਾਦਲ ਸਾਹਿਬ ਹੁਕਮ ਦਿਓ, ਅਮਰਿੰਦਰ ਸਿੰਘ ਦਾ ਸਿਰ ਕਲਮ ਕਰਕੇ ਤੁਹਾਡੇ ਚਰਨਾਂ 'ਚ ਰੱਖ ਦੂੰਗਾ ਮੈਂ। ਇਹਦਾ ਪਿਤਾ ਜੀ ਔਰ ਮੈਂ ਅਸੀਂ ਇਕੱਠੇ ਸਕੂਲ 'ਚ ਪੜ੍ਹਦੇ ਸੀ ਦੇਹਰਾਦੂਨ ਵਿੱਚ। ਤੇ ਜਦੋਂ ਇਹਨਾਂ ਨੂੰ ਇੱਥੋਂ ਕੋਈ ਉਹਨਾਂ ਨੇ ਆਪਣੇ ਪਿਤਾ ਜੀ ਨਾਲ ਕੋਈ ਝਗੜਾ ਹੋ ਗਿਆ ਸੀ ਤੇ ਇਹਨਾਂ ਨੂੰ ਜਾਣ ਨੂੰ ਕੋਈ ਥਾਂ ਨਹੀਂ ਸੀ, ਤਾਂ ਮੈਂ ਕਿਹਾ ਸੀ ਤੁਸੀਂ ਆ ਕੇ ਮੇਰੇ ਕੋਲ ਰਹਿ ਜਾਓ। ਇਹਦੇ ਪਿਤਾ ਜੀ ਨੂੰ, ਇਹ ਉਹਦੇ ਬੱਚੇ ਉਦੋਂ ਇੱਕ ਇੱਕ ਦੋ ਦੋ ਸਾਲ ਦੇ ਸੀ, ਉਹ ਆ ਗਏ ਔਰ ਉਧਰ ਉੱਥੇ ਹੀ ਰਹੇ। ਫਿਰ ਪਟਿਆਲੇ ਦੇ ਕੋਲ, ਨਾਭੇ ਦੇ ਕੋਲ ਇਹਨਾਂ ਦੀ ਭੂਆ ਜੀ ਵਿਆਹੇ ਸੀ ਨਾਭੇ ਨੇ, ਉਹਨਾਂ ਨੇ ਜ਼ਮੀਨ ਦੇਤੀ ਸੀ, ਉੱਥੇ ਉਹਨਾਂ ਨੇ ਘਰ ਘੁਰ ਪਾ ਲਿਆ ਸੀ। ਉਦੋਂ ਤੋਂ ਮੈਂ ਜਾਣਦਾ ਸੀ, ਤਾਂ ਮੈਨੂੰ ਚਾਚਾ ਕਹਿੰਦੇ। ਵਿਕਰਮ ਹੋਵੇ ਇਹਦੇ ਵਿੱਚ ਤਾਂ ਵਿਕਰਮ ਹੀ ਅੰਦਰ ਜਾਊਗਾ। ਇਹਦੇ 'ਚ ਕੋਈ ਇਹ ਨਾ ਸੋਚੋ ਕਿ ਮੈਂ ਕਿਸੇ ਨੂੰ ਪ੍ਰੋਟੈਕਟ ਕਰੂੰ, ਮੈਂ ਕਿਸੇ ਨੂੰ ਪ੍ਰੋਟੈਕਟ ਨਹੀਂ ਕਰਦਾ।